ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਗਾਜਰ ਦਾ ਹਲਵਾ। ਗਾਜਰ ਨੂੰ ਧੋ ਲਿਆ, ਛੋਟੇ ਛੋਟੇ ਪੀਸ ਕੱਟ ਲਏ। ਹੁਣ ਕੁੱਕਰ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ। ਇਹਦੇ ਵਿੱਚ ਹੀ ਆਪਾਂ ਗਾਜਰਾਂ ਨੂੰ ਭੁੰਨ ਲਵਾਂਗੇ। ਇਹਦੇ ਵਿੱਚ ਪਾਣੀ ਨਹੀਂ ਪਾਉਣਾ ਬਿਲਕੁਲ ਵੀ। ਇੱਦਾਂ ਹੀ ਗਾਜਰਾਂ ਨੂੰ ਤਿੰਨ ਤੋਂ ਚਾਰ ਮਿੰਟ ਦੇ ਵਿੱਚ ਭੁੰਨਾਂਗੇ, ਫਿਰ ਆਪਾਂ ਇਹਨੂੰ ਸੀਟੀ ਲਵਾ ਦਾਂਗੇ। ਪਾਣੀ ਨਹੀਂ ਪਾਉਣਾ ਇਹਦੇ ਵਿੱਚ। ਸੌਖੇ ਤਰੀਕੇ ਨਾਲ ਆਪਾਂ ਅੱਜ ਗਾਜਰ ਦਾ ਹਲਵਾ ਬਣਾਵਾਂਗੇ। ਦੋ ਮਿੰਟ ਆਪਾਂ ਹੋਰ ਸੇਕ ਲਵਾਵਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਤਿੰਨ ਸੀਟੀਆਂ ਲਵਾ ਲਾਂਗੇ। ਹੁਣ ਤਿੰਨ ਸੀਟੀਆਂ ਲੱਗ ਗਈਆਂ। ਇਹਨੂੰ ਆਪਾਂ ਦੇਖ ਲਾਂਗੇ ਕਿ ਵੀ ਆਪਣੀ ਗਾਜਰ ਬਣ ਗਈ ਆ। ਫਿਰ ਆਪਾਂ ਇਹਨੂੰ ਮੈਸ਼ ਕਰ ਲਵਾਂਗੇ। ਦੇਖੋ ਜੀ, ਪਾਣੀ ਆਪਾਂ ਬਿਲਕੁਲ ਨਹੀਂ ਸੀ ਪਾਇਆ, ਸੁੱਕੀ ਸੁੱਕੀ ਗਾਜਰ ਨਿਕਲੀ ਆ। ਜੇ ਆਪਾਂ ਇਹਦੇ ਵਿੱਚ ਪਾਣੀ ਪਾ ਦਿੰਦੇ ਫਿਰ ਫਿਗਲੀ ਜਿਹੀ ਲੱਗਣੀ ਸੀਗੀ, ਉਹ ਟੇਸਟ ਨਹੀਂ ਸੀ ਆਉਣਾ ਗਾਜਰ ਦੇ ਹਲਵੇ ਬਣਾਉਣ 'ਚ। ਇਸ ਕਰਕੇ ਆਪਾਂ ਘਿਓ 'ਚ ਭੁੰਨ ਕੇ ਹੀ ਤਿੰਨ ਸੀਟੀਆਂ ਲਵਾ ਕੇ ਇਹਨੂੰ ਆਪਾਂ ਮੈਸ਼ ਕਰ ਲਿਆ। ਆਪਾਂ ਜਿਹੜਾ ਇਹਦੇ ਵਿੱਚ ਖੋਆ ਪਾਉਣਾ ਵਾ, ਉਹ ਵੀ ਆਪਾਂ ਨੇ ਘਰ ਵਿੱਚ ਹੀ ਬਣਾਉਣਾ ਵਾ, ਮੁੱਲ ਦਾ ਖੋਆ ਨਹੀਂ ਪਾਉਣਾ। ਆਹ ਦੇਖੋ ਜੀ, ਮੈਂ ਖੋਆ ਘਰ ਹੀ ਬਣਾਇਆ। ਇਹਦੇ ਵਿੱਚ ਜਿਹੜਾ ਗਾਜਰ ਆਪਣਾ ਕੀਤਾ ਹੋਇਆ ਸੀਗਾ, ਕੁੱਕਰ ਵਿੱਚ ਸੀਟੀਆਂ ਲਵਾ ਕੇ ਮੈਸ਼ ਕੀਤਾ ਸੀ, ਉਹ ਆਪਾਂ ਖੋਏ ਦੇ ਵਿੱਚ ਪਾ ਤਾ। ਹੁਣ ਚੀਨੀ ਪਾਵਾਂਗੇ ਇਹਦੇ ਵਿੱਚ।
ਹਾਂਜੀ, ਇੱਕ ਕਿੱਲੋ ਗਾਜਰ ਸੀਗੀ ਆਪਣੀ, ਤਿੰਨ ਸੌ ਗ੍ਰਾਮ ਆਪਣਾ ਖੋਆ ਬਣ ਗਿਆ ਸੀ। ਆਹ ਥੋੜ੍ਹਾ ਜਿਹਾ ਆਪਾਂ ਦੇਸੀ ਘਿਓ ਦਾ ਇੱਕ ਚਮਚ ਪਾ ਦੇਵਾਂਗੇ। ਜਿਹੜਾ ਖੋਆ ਆਪਾਂ ਘਰ ਵਿੱਚ ਬਣਾਇਆ, ਉਹਦੇ ਵਿੱਚੋਂ ਵੀ ਘਿਓ ਨਿਕਲਦਾ, ਇਸ ਕਰਕੇ ਆਪਾਂ ਨੇ ਥੋੜ੍ਹਾ ਜਿਹਾ ਘਿਓ ਪਾਇਆ। ਦੇਖੋ, ਕੋਈ ਵੀ ਪਾਣੀ ਨਹੀਂ ਛੱਡਿਆ, ਆਪਣੀਆਂ ਹਲਵਾ ਬਣ ਕੇ ਤਿਆਰ ਆ। ਇਹ 'ਚ ਆਪਾਂ ਡਰਾਈ ਫਰੂਟ ਰਹਿ ਗਏ, ਉਹ ਪਾ ਦੇਵਾਂਗੇ। ਜਿਹੜੀ ਆਪਾਂ ਚੀਨੀ ਪਾਈ ਆ, ਉਹ ਵੀ ਪਿਘਲ ਕੇ ਉਹ 'ਚ ਵੀ ਹਲਕਾ ਫੁਲਕਾ ਪਾਣੀ ਜਿਹਾ ਨਿਕਲ ਜਾਊਗਾ। ਉਹਨੂੰ ਆਪਾਂ ਇੱਕ ਮਿੰਟ ਦੇ ਲਈ ਆਪਾਂ ਪਕਾ ਲਵਾਂਗੇ। ਹਾਂਜੀ, ਇਹਦੇ ਵਿੱਚ ਆਪਾਂ ਪਾਇਆ ਕਿਸ਼ਮਿਸ਼, ਬਦਾਮ, ਕਾਜੂ ਅਤੇ ਅਖਰੋਟ। ਇਹਨਾਂ ਨੂੰ ਬਰੀਕ ਬਰੀਕ ਕੱਟ ਲੈਣਾ ਆਪਾਂ ਨੇ, ਫਿਰ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਦੇਖੋ ਜੀ, ਘਿਓ ਨਿਕਲਦਾ ਵਾ, ਜਿਹੜਾ ਆਪਾਂ ਖੋਆ ਪਾਇਆ ਉਹਦੇ ਵਿੱਚੋਂ ਹੀ ਘਿਓ ਨਿਕਲੀ ਜਾਂਦਾ ਵਾ, ਅਤੇ ਇਸ ਕਰਕੇ ਆਪਾਂ ਨੂੰ ਵਾਧੂ ਪਾਉਣ ਦੀ ਘਿਓ ਦੀ ਲੋੜ ਨਹੀਂ ਹੈਗੀ। ਸਾਰੇ ਆਪਾਂ ਡਰਾਈ ਫਰੂਟ ਇਹਦੇ ਵਿੱਚ ਪਾ ਦੇਵਾਂਗੇ। ਹਾਂਜੀ, ਆਪਣਾ ਹਲਵਾ ਬਣ ਕੇ ਤਿਆਰ ਆ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ। ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਜੀ।